ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਫਿਰ ਗੱਲ ਕਰਨ ਜਾ ਰਹੇ ਹਾਂ Diljit ਦੋਸਾਂਝ ਦੀ। ਦੋਸਾਂਝਾਂ ਵਾਲਾ ਅਕਸਰ ਚਰਚਾ ਦੇ ਵਿੱਚ ਰਹਿੰਦਾ ਹੈ ਕਿਉਂਕਿ ਉਹਨਾਂ ਦੇ ਫੈਨਸ ਜਿਹੜੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ, ਵਰਲਡ ਵਾਈਡ ਫੈਨ ਉਹਨਾਂ ਦੇ ਦੇਖੇ ਜਾਂਦੇ ਨੇ, ਉਹਨਾਂ ਦੇ ਸ਼ੋਅ ਤੇ ਨੱਚਦੇ ਨਜ਼ਰ ਆਉਂਦੇ ਨੇ। ਤੇ ਇੱਕ ਵਾਰ ਫਿਰ Diljit ਦੋਸਾਂਝ ਨੇ ਕਮਾਲ ਕਰ ਦਿੱਤੀ ਹੈ। ਪੂਰੀ ਖਬਰ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। Diljit ਦੋਸਾਂਝ ਹੁਣ ਰੇਸ ਤੋਂ ਪੈਰ ਹੀ ਨਹੀਂ ਚੁੱਕ ਰਹੇ। ਅਜਿਹਾ ਮੈਂ ਇਸ ਕਰਕੇ ਕਹਿ ਰਿਹਾ ਕਿ ਹੁਣ ਸਭ ਤੋਂ ਪਹਿਲਾਂ BC stadium sold out ਹੋਇਆ, ਉਸ ਤੋਂ ਬਾਅਦ ਵਿਨੀਪੈਗ ਦੇ ਵਿੱਚ ਜਿਹੜਾ ਲਾਈਵ ਕੰਸਰਟ ਹੋਇਆ ਸੀ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਦੇਖਣ ਪਹੁੰਚੇ ਸੀਗੇ, ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਸ਼ੋਅ ਤੇ ਆਏ ਸੀ। ਤੇ ਹੁਣ ਰੋਜਰਸ ਪਲੇਸ ਐਡਮਿੰਟਨ ਵਾਲਾ ਜਿਹੜਾ ਕੰਸਰਟ ਸੀ ਉਹ ਵੀ ਸੋਲਡ ਆਊਟ ਹੋ ਗਿਆ। ਦੱਸ ਦਈਏ ਕਿ Diljit ਆਪਣੇ ਦਿਲੂਮਨਾਤੀ ਟੂਰ ਤੇ ਨੇ ਤੇ ਨੇਰੀ ਲਿਆਈ ਹੋਈ ਹੈ ਦੋਸਾਂਝਾਂ ਵਾਲੇ ਨੇ। ਇਸ ਦੇ ਨਾਲ ਜੇ ਆਪਾਂ Diljit ਦੇ ਇੰਸਟਾ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਰੀਲਾਂ ਜਿਹੜੀ ਅਕਸਰ ਚਰਚਾ ਦੇ ਵਿੱਚ ਰਹਿੰਦੀਆਂ ਨੇ ਕਿਉਂਕਿ Diljit ਦੋਸਾਂਝ ਅਕਸਰ ਸ਼ਰਾਰਤਾਂ ਕਰਦੇ ਨਜ਼ਰ ਆਉਂਦੇ ਨੇ। Diljit ਨੇ ਇੱਕ ਰੀਲ ਪੋਸਟ ਕੀਤੀ ਹੈ ਜਿਸ ਦੇ ਵਿੱਚ ਉਹ ਆਪਣੇ ਸਾਥੀਆਂ ਦੇ ਨਾਲ ਸ਼ਰਦਾਈ ਰਗੜਦੇ ਨਜ਼ਰ ਆ ਰਹੇ ਨੇ ਤੇ ਜਿਸ ਕੁੰਡੇ ਦੇ ਵਿੱਚ ਉਹ ਸ਼ਰਦਾਈ ਰਗੜਦੇ ਪਏ ਨੇ ਉਸ ਕੁੰਡੇ ਦੇ ਵਿੱਚ punjabi ਦੇ ਵਿੱਚ ਲਿਖਿਆ ਹੋਇਆ ਹੈ Diljit ਦੋਸਾਂਝ, ਤੇ ਨਾਲ ਦੀ ਨਾਲ ਇਹ ਵੀ ਕਹਿ ਰਹੇ ਨੇ ਕਿ ਐਵੇਂ ਨਹੀਂ ਸਟੇਡੀਅਮ ਸੋਲਡ ਆਊਟ ਹੁੰਦੇ, ਇਹ ਵੀਰ ਜੀ ਐਦਾਂ ਹੁੰਦੇ ਨੇ।
ਐਵੇਂ ਨਹੀਂ ਸਟੇਡੀਅਮ ਸੋਲਡ ਆਊਟ ਹੁੰਦੇ, ਇਹ ਇਦਾਂ ਹੁੰਦੇ ਆ ਵੀਰ ਜੀ, ਇਦਾਂ।
ਜੇ ਤੁਸੀਂ ਵੀ ਇਹ Diljit ਦੀ ਰੀਲ ਦੇਖੀ ਹੈ ਤੇ ਤੁਹਾਨੂੰ ਪਸੰਦ ਆਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।